CANADA ਦਾ ਟੂਰਿਸਟ ਵੀਜ਼ਾ ਲੈਣਾ ਆਸਾਨ ਬਣ ਸਕਦਾ ਹੈ ਜੇਕਰ ਤੁਸੀਂ ਕੁਝ ਸਟੈਪਸ ਫੋਲੋ ਕਰੋ। ਫੰਡ ਸ਼ੋ ਕਰਨ ਲਈ ਆਪਣੇ ਖਾਤੇ ਵਿੱਚ ਪੈਸੇ ਪਾਉਣ ਦੀ ਲੋੜ ਨਹੀਂ ਹੈ। ਯਾਦ ਰੱਖੋ, ਕੈਸ਼ ਪੈਸੇ ਜਮ੍ਹਾਂ ਨਹੀਂ ਕਰਾਣੇ ਹੈ। ਜੋ ਪੈਸੇ ਤੁਹਾਡੇ ਅਕਾਊਂਟ ਵਿੱਚ ਪੱਕੇ ਤੌਰ ਤੇ ਆਉਂਦੇ ਹਨ, ਸਿਰਫ ਉਹੀ ਰੱਖੋ। ਪੈਸੇ ਸ਼ੋਅ ਕਰਨ ਲਈ ਜੇ ਤੁਸੀਂ ਕੋਈ ਮੋਟੀ ਰਕਮ ਜਾਂ ਕੋਈ ਵੀ ਐਸੀ ਰਕਮ ਪਾਉਂਦੇ ਹੋ ਜਿਹਦਾ ਪ੍ਰੂਫ ਤੁਹਾਡੇ ਕੋਲ ਨਹੀਂ ਹੈ, ਉਹ ਤੁਹਾਡੇ ਲਈ ਮੁਸੀਬਤ ਖੜ੍ਹੀ ਕਰ ਸਕਦੀ ਹੈ। ਜੇਕਰ ਤੁਸੀਂ ਨੌਕਰੀ ਕਰਦੇ ਹੋ ਤੇ ਸੈਲਰੀ ਅਕਾਊਂਟ ਵਿੱਚ ਲਵੋ। ਜੇਕਰ ਸੈਲਰੀ ਬਾਈ ਹੈਂਡ ਲੈਂਦੇ ਹੋ ਤੇ ਆਪਣੀ ਸੈਲਰੀ ਦਾ ਕੁਝ ਹਿੱਸਾ ਖਾਤੇ ਵਿੱਚ ਪਾਓ ਤੇ ਸੈਲਰੀ ਸਲਿੱਪ ਜ਼ਰੂਰ ਲਵੋ, ਜਿਹਨੂੰ ਕਿ ਐਪਲੀਕੇਸ਼ਨ ਦੇ ਵਿੱਚ ਨਾਲ ਲਗਾਓ। ਜੇਕਰ ਬਿਜ਼ਨਸ ਕਰਦੇ ਹੋ ਤੇ ਵੱਡੀਆਂ ਐਂਟਰੀਆਂ ਦਾ ਹਿਸਾਬ ਐਮਬੈਸੀ ਨੂੰ ਕਵਰ ਲੈਟਰ ਵਿੱਚ ਜ਼ਰੂਰ ਦਿਓ। ਸੈਲਰੀ ਲੈਣ ਵਾਲੇ ਅਤੇ ਬਿਜ਼ਨਸ ਕਰਨ ਵਾਲੇ ਦੋਨਾਂ ਨੂੰ ਹੀ ਆਪਣੀਆਂ ਦੋ ਦੋ ਸਾਲ ਦੀਆਂ ਰਿਟਰਨਸ ਦਿਖਾਉਣੀਆਂ ਜ਼ਰੂਰੀ ਹਨ। ਆਪਣੀ ਪ੍ਰਾਪਰਟੀ ਦੀ ਵੈਲਿਊਏਸ਼ਨ ਨਾਲ ਜ਼ਰੂਰ ਲਗਾਓ ਅਤੇ ਖਿਆਲ ਰੱਖੋ ਕਿ ਪ੍ਰਾਪਰਟੀ ਦੀ ਇਵੈਲੂਏਸ਼ਨ ਕਿਸੇ ਰਜਿਸਟਰਡ ਇਵੈਲੂਏਟਰ ਕੋਲ ਹੀ ਕਰਾਓ। ਜੇਕਰ ਪ੍ਰਾਪਰਟੀ ਤੁਹਾਡੇ ਫਾਦਰ ਦੇ ਨਾਮ ਤੇ ਹੈ ਤੇ ਇੱਕ ਸਪੋਰਟਿੰਗ ਐਫੀਡੇਵਿਟ ਨਾਲ ਲਗਾਓ। ਨੌਕਰੀ ਕਰਨ ਵਾਲਿਆਂ ਲਈ ਆਪਣੀ ਜੌਬ ਲੈਟਰ ਲਗਾਉਣੀ ਜ਼ਰੂਰੀ ਹੈ, ਨਾਲ ਹੀ ਲੀਵ ਲੈਟਰ ਜ਼ਰੂਰ ਲਗਾਓ। ਟੂਰਿਸਟ ਵੀਜ਼ਾ ਲਈ ਦੋ ਤਿੰਨ ਜਗ੍ਹਾ ਦੀ ਵੱਖ-ਵੱਖ ਹੋਟਲ ਬੁਕਿੰਗ ਕਰਾਓ ਤੇ ਖਿਆਲ ਰਹੇ ਇਹ ਹੋਟਲ ਵਧੀਆ ਹੋਣੇ ਚਾਹੀਦੇ ਹਨ। CANADA VISA ਲਈ ਐਪਲੀਕੇਸ਼ਨ ਨੂੰ ਆਨਲਾਈਨ ਹੀ ਸਬਮਿਟ ਕਰੋ। ਯਾਦ ਰਹੇ, ਤੁਹਾਨੂੰ ਇਹਦੇ ਲਈ ਐਮਬੈਸੀ ਜਾਣ ਦੀ ਲੋੜ ਨਹੀਂ ਹੈ। ਐਮਬੈਸੀ ਉਦੋਂ ਹੀ ਜਾਣਾ ਪੈਂਦਾ ਹੈ ਜਾਂ ਪਾਸਪੋਰਟ ਵੀ ਉਦੋਂ ਹੀ ਸਬਮਿਟ ਕਰਨਾ ਹੁੰਦਾ ਹੈ ਜਦੋਂ ਤੁਹਾਨੂੰ ਅਪਰੂਵਲ ਦੀ ਲੈਟਰ ਆਏ। ਐਪਲੀਕੇਸ਼ਨ ਨੂੰ ਆਪਣੇ ਹੀ ਇੰਟਰਨੈਟ ਕਨੈਕਸ਼ਨ ਤੋਂ ਭਰੋ। ਕੋਸ਼ਿਸ਼ ਕਰੋ ਕਿ ਐਪਲੀਕੇਸ਼ਨ ਨੂੰ ਰਾਤ ਵੇਲੇ ਭਰੋ। ਐਪਲੀਕੇਸ਼ਨ ਨੂੰ ਤਿੰਨ ਚਾਰ ਦਿਨ ਦਾ ਸਮਾਂ ਲਗਾ ਕੇ ਆਰਾਮ ਨਾਲ ਭਰੋ। ਖਿਆਲ ਰਹੇ, ਸਾਰੇ ਕਾਗਜ਼ਾਤ ਸਹੀ ਤਰੀਕੇ ਨਾਲ ਲਗਾ ਕੇ ਉਹਨਾਂ ਦੀ ਪੀ ਡੀ ਐਫ ਫਾਈਲ ਬਣਾਓ ਤੇ ਵਾਰੀ-ਵਾਰੀ ਜਿਹੜੇ-ਜਿਹੜੇ ਆਪਸ਼ਨ 'ਚ ਜੋ ਫਾਈਲ ਮੰਗੀ ਗਈ ਹੈ ਉੱਥੇ ਅਪਲੋਡ ਕਰ ਦਿਓ। ਕਈ ਵਾਰ ਫਾਈਲ ਵੱਡੀ ਹੋ ਜਾਂਦੀ ਹੈ, ਪਰ ਉਹਨੂੰ ਛੋਟਾ ਕਰਨ ਲਈ ਇੰਟਰਨੈਟ ਉੱਤੇ ਕਈ ਕੰਪਰੈਸ ਕਰਨ ਵਾਲੇ ਆਪਸ਼ਨਸ ਅਵੇਲੇਬਲ ਹਨ। ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਜਿੰਨੇ ਵੀ ਡਾਕੂਮੈਂਟ ਤੁਸੀਂ ਐਮਬੈਸੀ ਨੂੰ ਭੇਜ ਰਹੇ ਹੋ, ਇਹ ਸਾਰੇ ਨੋਟਰਾਈਜ਼ ਹੋਣੇ ਚਾਹੀਦੇ ਹਨ ਅਤੇ ਜਿਹੜੇ ਵੀ ਡਾਕੂਮੈਂਟ ਪੰਜਾਬੀ ਵਿੱਚ ਹਨ, ਉਹਨਾਂ ਨੂੰ ਇੰਗਲਿਸ਼ ਵਿੱਚ ਟਰਾਂਸਲੇਟ ਕਰਾ ਕੇ ਜ਼ਰੂਰ ਨੋਟਰਾਈਜ਼ ਕਰਾਓ। ਖਿਆਲ ਰਹੇ, ਇਹਦੇ ਨਾਲ ਤੁਸੀਂ ਆਪਣੇ ਇੱਕ ਜਾਂ ਦੋ I D proof ਜ਼ਰੂਰ ਲਗਾਓ ਜੋ ਕਿ ਨੋਟਰੀ ਅਟੈਸਟ ਹੋਣ ਅਤੇ ਇੰਗਲਿਸ਼ ਵਿੱਚ ਟਰਾਂਸਲੇਟ ਹੋਣ। ਅਖੀਰ ਵਿੱਚ ਇੱਕ ਗੱਲ ਦਾ ਧਿਆਨ ਰਹੇ ਕਿ ਕੋਈ ਵੀ ਜਾਣਕਾਰੀ ਗਲਤ ਨਾ ਹੋਵੇ। ਕੋਈ ਵੀ ਐਮਬੈਸੀ ਗਲਤ ਜਾਣਕਾਰੀ ਦੇਣ ਤੇ ਐਕਸ਼ਨ ਲੈਂਦੀ ਹੈ ਅਤੇ ਤੁਹਾਡੇ ਤੇ ਬੈਨ ਲੱਗ ਸਕਦਾ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਦਾ ਬਟਨ ਦੱਬ ਕੇ ਅੱਗੇ ਆਉਣ ਵਾਲੇ ਨੋਟੀਫਿਕੇਸ਼ਨਸ ਦੀ ਜਾਣਕਾਰੀ ਵੀ ਪਾਉਂਦੇ ਰਹੋ। ਅਸੀਂ ਆਸ਼ਾ ਕਰਦੇ ਹਾਂ ਕਿ ਇਹ ਸਭ ਫੋਲੋ ਕਰਨ ਤੇ ਤੁਹਾਡਾ VISA ਲੱਗ ਜਾਵੇ।